ਇਹ ਤਾਂ ਸੂਸੂ ਕਰਦੀ ਹੈ।
ਕੰਮ ਖਰਾਬ ਹੋ ਗਿਆ ਰਾਣੇ।
ਮੈਂ ਨਾ ਪੈਪ ਬੰਦ ਕਰ ਦਿੱਤਾ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਹੋਪ ਕਰਦਾ ਕਿ ਸਾਰੇ ਜਣੇ ਠੀਕ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਖੋਲ੍ਹਿਆ ਸੀ Radiator ਤੇ <laughs> Radiator ਸਾਡਾ ਸੂਸੂ ਕਰਦਾ ਪਿਆ। ਆ ਨਜ਼ਦੀਕੀ ਵੇਖੋ, ਬਹੁਤਾ ਲੀਕ ਹੋ ਗਿਆ। ਹੁਣ ਇਹਦਾ ਤਾਂ ਪਹਿਲਾਂ ਇਰਾਦਾ ਸੀ ਨਵਾਂ ਪਾਵਾਂਗੇ। ਹੁਣ ਸਾਡਾ ਕੀ ਇਰਾਦਾ ਬਣਿਆ ਰਾਣੇ?
ਹੁਣ ਆਪਾਂ ਚੈੱਕ ਕਰਾ ਕੇ ਲੈਣਾ।
ਹੁਣ ਇਹਨੂੰ ਚੈੱਕ ਕਰਾ ਕੇ, ਟਾਂਕਾ ਲਾ ਕੇ ਸਾਰਨਾ ਇੱਕ ਵਾਰੀ, ਬਾਅਦ ਚੋਂ ਅਗਲੀ ਵਾਰੀ ਨਵਾਂ ਪਾਵਾਂਗੇ, ਹਨਾ?
ਇਰਾਦਾ ਤਾਂ ਆ ਪੈਪ ਜ਼ਿਆਦਾ।
ਲੈ, ਇਹਨੇ ਦੂਜੇ ਬੰਨੇ ਵੀ ਲੀਕ ਕਰਤਾ। ਤੂੰ ਰਹਿਣ ਦੇ ਤੂੰ ਟਿਕਟ। ਪਾਪਾ ਜੀ, ਇਹਨੇ ਦੂਜੇ ਬੰਨੇ ਵੀ ਲੀਕ ਕਰਤਾ ਹੱਥ ਮਾਰ ਮਾਰ ਕੇ। ਓ
ਓ ਸਾਰਾ ਟੱਬਰ ਹੀ ਪੈ ਗਿਆ।
ਓ ਆ ਕੀ?
ਆ ਨਹੀਂ, ਉਹ ਨਹੀਂ, ਸਾਰਾ ਟੱਬਰ ਹੀ ਪੈ ਗਿਆ ਜੇ ਫੜਿਆ ਨਹੀਂ ਗਿਆ। ਨਹੀਂ ਬਾਈ, ਆ ਪੈਪ ਹੀ ਮਾੜੀ ਹੋ ਗਿਆ। ਇਹਦਾ ਮਾੜੇ ਹੱਥ ਨਾਲ ਪਿਚਕ ਜਾਂਦੀ, ਪੈਪ ਨਹੀਂ ਪਿਚਕਦਾ।
Radiator ਹੀ ਇਹੋ ਜਿਹਾ ਹੁੰਦਾ ਸਾਰਾ, ਜਿਹੜਾ ਤੂੰ ਕੰਮ ਖਰਾਬ ਕਰਨ ਡਿਆ। ਜਾ ਆ ਭਾਈ, ਇਹਦੇ ਹੱਥ ਨਹੀਂ ਟਿਕਣ ਡਿਆ। ਵੇਖੋ ਕਿੰਨਾ ਲੀਕ ਕਰਤਾ।
ਪਾਪਾ, ਪੈਪ ਹੀ ਮਾੜੀ, ਮੈਂ ਐਂ ਕਰਕੇ ਅੰਗੂਠਾ ਰੱਖ ਕੇ ਬੰਦ ਕਰਨ ਲੱਗਾ, ਉਹ ਦੂਜੇ ਪਾਸੇ ਨੱਪੀ ਗਈ ਮਾੜੀ ਸਾਰੀ।
ਇਹਦਾ ਤਾਂ ਮਤਲਬ ਇਹ ਹੈ ਕਿ ਨਹੀਂ ਕੰਮ ਦੇਣਾ।
ਨਹੀਂ ਦੇਣਾ, ਗਲਿਆ ਪਿਆ।
ਨਵਾਂ ਲਿਆਵਾਂਗੇ Radiator, ਨਵਾਂ ਪਾਵਾਂਗੇ। ਕੋਈ
ਨਹੀਂ ਤੇ ਸਾਰਾ ਚੈੱਕ ਨਾ ਕਰਾ ਲਈਏ।
ਯਾਰ, ਉਹਦੇ ਕੋਲੇ ਤੇ ਚੱਲਦੇ ਆ ਨਾ, ਜਿਹੜਾ ਬੰਦਾ ਹੈਗਾ ਵਾ ਉਹਦਾ।
ਬੰਦੇ ਨੇ ਚਾਹ ਪੈ।
ਹਾਂਜੀ, ਅਸੀਂ ਜਾ ਰਹੇ ਹਾਂ ਜੀ ਦਹੀਂ ਲੈਣ। ਰਾਣੇ ਆ ਚੱਲੀਏ ਯਾਰ, ਦਹੀਂ ਲੈ ਕੇ ਆਈਏ।
ਆਉਂਦਾ ਨਹੀਂ ਸਵਾਦ ਜਿਹਾ ਦਾ।
ਆ ਜਾ, ਦਹੀਂ ਲੈ ਕੇ। ਲੈ ਆਂਦਾ ਜੀ ਦਹੀਂ। ਤੇ ਰਣਜੀਤ ਬੈਠਾ ਬਾਹਰ, ਕਹਿੰਦਾ ਸਾਦਿਕ ਜਾਣਾ, ਰੋਟੀ ਖਾ ਕੇ ਬਾਅਦ ਚੋਂ ਸਾਦਿਕ ਜਾਂਦੇ ਆ। ਹੁਣ ਰਾਣੇ ਜਾਣਾ ਹੀ ਸਾਦਿਕ। ਕਿੱਥੇ ਭੂੰਡ ਮਾਰੇ?
ਓਏ, ਇਹ ਨਾ ਸੋਸ਼ਲ ਮੀਡੀਆ ਤੇ ਵਿਖਾ ਦੇ।
ਇਹ ਭੂੰਡ ਮਾਰਦਾ, ਮੱਖੀਆਂ ਮਾਰਨਾ ਸੁਣਿਆ, ਕਿੰਨੇ ਭੂੰਡ ਮਾਰੇ ਪਏ।
ਮੰਮੀ ਵੇਖੀਂ, ਵੀਡੀਓ ਬਣਾਉਂਦਾ ਮੇਰੀ, ਵੀਡੀਓ ਬਣਾਉਂਦਾ ਮੇਰੀ।
ਹੁਣ ਆਏ ਜੀ ਸਾਡੀ ਕੋਈ ਤੂੜੀ ਚੱਕਣ, ਅਸੀਂ ਚੱਲੇ ਜੀ ਬਾਹਰ। ਰਣਜੀਤ ਪਹਿਲਾਂ ਹੀ ਬਾਹਰ ਪਹੁੰਚ ਗਿਆ, ਏਡੀ ਕਾਹਲੀ ਇਹਨੂੰ। ਹਾਂ, ਕੀ ਰੱਖ ਦੇ? ਮੰਮਾ ਨੇ ਮੈਨੂੰ ਮਾਰ ਲਈ ਆ ਜੀ ਆਵਾਜ਼, ਇਸੇ ਕਰਕੇ ਹੁਣ ਮੈਂ ਘਰੇ ਦੁਬਾਰਾ ਤੋਂ ਚੱਲਿਆ ਤੇ ਹੁਣ ਪਾਣੀ ਰੱਖਣ ਲੱਗਾ। ਮੇਰੇ ਤੋਂ ਬਗੈਰ ਤਾਂ ਕੋਈ ਘਰ ਦਾ ਕੰਮ ਹੀ ਨਹੀਂ ਕਰਦਾ।
ਕੀੜਿਆਂ ਨੂੰ ਦਾਣੇ ਵੀ ਪਾਉਣ ਲੱਗੀ।
ਕੀੜਿਆਂ ਨੂੰ ਦਾਣੇ ਪਾਉਣ ਲੱਗੀ, ਇਹਨਾਂ ਦਾ ਤਾਂ ਹਰ ਰੋਜ਼ ਦਾ ਆ।
ਤੇ ਫੇਰ ਪਾਉਣੇ ਤੇ ਪੈਂਦੇ ਆ।
ਨਹੀਂ ਨਹੀਂ, ਉਹ ਵੇਖੋ ਕਿੰਨੇ ਦਾਣੇ ਸੱਟੇ ਪਏ ਬਾਹਰ ਕੱਢ ਕੇ ਇਹਨਾਂ ਨੇ। ਚੌਲ ਲਿਆਉਣ ਡੇ ਬਾਹਰੋਂ, ਚੌਲ।
ਹੁਣ ਮੈਨੂੰ ਫਿਰ ਮਿਲ ਗਈ ਘਰੋਂ ਛੁੱਟੀ, ਮੈਂ ਰੱਖ ਦਿੱਤੀਆਂ ਕੈਨੀਆਂ ਤੇ ਹੁਣ ਮੈਂ ਚੱਲਿਆ ਆ। ਰਹੀ ਗੱਲ ਕੀੜਿਆਂ ਦੀ, ਬੜੇ ਸ਼ਰਾਰਤੀ ਕੀੜੇ ਸਾਡੇ ਪਿੰਡ ਦੇ, ਪਿੰਡ ਦੇ ਨਹੀਂ, ਸਾਡੇ ਘਰ ਦੇ। ਹੁਣ ਇਹ ਪਾਪਾ ਆ ਗਏ ਆ ਤੇ ਹੁਣ ਅਸੀਂ ਜਾਣਾ ਸਾਦਕ। ਇਹ ਕੀ ਪੀਣ ਲੱਗਾ, ਚਾਹ ਹੈ?
ਇਹ ਬੰਦੇ ਕੋਲ ਗੱਲ ਕਰਦਾ ਕੋਈ ਫਾਇਦਾ, ਖਤਰਾ ਹੀ ਆ।
ਕਦੋਂ ਮੈਂ ਕੈਮਰਾ ਕੱਢ ਕੇ ਬਹਿ ਜਾਣਾ, ਕਿਸੇ ਨੂੰ ਕੀ ਪਤਾ। ਚੱਲ ਛੱਡ। ਅਸੀਂ ਚੱਲੇ ਆਂ ਜੀ ਸਾਦਕ।
ਬਾਪੂ ਜੀ, 50 ਕੁ ਰੁਪਏ ਟੁੱਟੇ ਹੈਗੇ ਤੇਲ ਜੋਗੇ ਦੇ ਦਿਓ ਯਾਰ।
ਚੱਲ ਗਏ ਸਾਦਕ।
ਮੇਰੇ ਕੋਲ ਤਾਂ ਉਹੀ ਸੀ ਯਾਰ, ਪਤਾ ਨਹੀਂ ਇਹਨੇ ਵੇਚਿਆ ਕਿ ਇਹਨੇ।
ਬਟਵੇ ਦੇ
ਹੈਂ?
ਓ ਯਾਰ, ਪੈਸੇ ਤਾਂ ਲੈ ਕੇ ਤੇਲ ਜੋਗੇ, ਤੂੰ ਦੂਜੇ ਫੜ ਲਏ ਪੈਸੇ?
ਸਾਦਕ ਫੜ ਲਏ, ਫੜ ਲਏ ਮੈਂ ਪੈਸੇ ਦੂਜੇ। ਰਣਜੀਤ ਕਬਾੜ ਵੇਚ ਕੇ ਹੁਣ ਅਸੀਂ ਚੀਜ਼ ਲੈਣ ਚੱਲੇ ਆ ਤੇ ਮਾਤਾ ਸਵਾਲ ਪਾ ਰਹੀ ਆ ਕਿ ਕੀ ਲੈਣ ਚੱਲੇ ਮੁੰਡੇ ਸਾਡੇ ਸਾਨੂੰ ਦੱਸੇ ਬਗੈਰ। ਪਤਾ ਨਹੀਂ ਕਿਉਂ ਸਾਡੇ ਤੇ ਸ਼ੱਕ ਹੋ ਰਿਹਾ ਹਨਾ ਜੀ।
ਹੂੰ।
ਮਾੜੀ ਗੱਲ ਆ।
ਕੋਈ ਬਾਤ ਹੀ ਵਧੀਆ ਗੱਲ ਹੈ ਨਹੀਂ।
ਆਹੋ, ਅਸੀਂ ਕਦੇ ਵੀ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ ਕਿ ਸਾਡੇ ਤੇ ਸ਼ੱਕ ਹੋ ਸਕੇ।
ਚਲੋ, let's go friend.
Bye bye, let's go friends. ਜਿਵੇਂ ਕਿ ਤੁਹਾਨੂੰ ਪਤਾ ਹੀ, ਅਸੀਂ ਆਏ ਜੀ ਸਾਦਕ ਤੇ ਜੋ ਕੰਮ ਕਰਾਉਣਾ ਸੀ ਅਸੀਂ ਕਰਾ ਚੁੱਕੇ ਆ ਤੇ ਕੁਝ ਮਨੀਟਰ ਦਾ ਪੁੱਛਣਾ ਸੀਗਾ, ਉਹ ਵੀ ਪੁੱਛ ਹੀ ਲਿਆ ਇੱਕ ਹਿਸਾਬ ਦਾ। ਬਾਕੀ ਨਵੇਂ ਮਨੀਟਰ ਨਾ 2500-3500 ਤੋਂ ਸ਼ੁਰੂ ਹੋ ਜਾਂਦੇ ਆ। ਇੱਕ ਤਾਂ ਖੜ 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 ਬੜੀ ਲਾਈ, ਇਹਨੂੰ ਅੱਗੇ ਕੱਢ ਲੈ, ਪਿੱਛੇ ਕਰ ਲਾ। ਅਸੀਂ ਮਨੀਟਰ ਵਗੈਰਾ ਦਾ ਪੁੱਛ ਲਿਆ ਵਾ, ਵਧੀਆ ਮਨੀਟਰ ਹਨਾ, ਪੁੱਛ ਲਿਆ ਵਾ। ਅਸੀਂ ਸਾਡਾ ਇਰਾਦਾ, ਮੇਰਾ ਇਰਾਦਾ ਕਿ ਮੈਂ ਮਨੀਟਰ ਲੈ ਲਵਾਂ, ਉਹਦੇ ਤੇ ਵੀਡੀਓ ਐਡਿਟ ਕਰਨਾ ਸੌਖਾ ਵਾ। ਅਸੀਂ ਪਹੁੰਚ ਚੁੱਕੇ ਆਂ ਜੀ ਘਰੇ। ਮੰਮੀ, ਅਸੀਂ ਬਹੁਤ ਗੰਦੀ ਜਿਹੀ ਚੀਜ਼ ਲਿਆਂਦੀ ਆ।
ਚਲੋ ਚੰਗਾ।
ਕੀ ਲੈਂਦਾ ਹੋਊ ਤੂੰ ਆਪਦਾ?
ਆ
ਮੈਨੂੰ ਨਹੀਂ ਪਤਾ।
ਹੈ ਆਈਡੀਆ ਲਾਓ, ਕੀ ਲੈਂਦਾ ਹੋਊਗਾ?
ਬਈ ਸਾਨੂੰ ਨਹੀਂ ਪਤਾ।
ਸਾਨੂੰ ਕੋਈ ਆਈਡੀਆ
ਦੇਖੋ ਫਿਰ ਚਾਂਦੀ।
ਹੁਣ ਗਏ ਜਿਹੜੇ ਪਾਪਾ ਤੇ ਰਣਜੀਤ ਕੰਮ ਕਰਨ ਕਿਸੇ ਦਾ ਗਾਡਰ ਜਿਹਦਾ ਵੈਲਡਿੰਗ ਕਰਕੇ ਆਏ ਸੀ, ਉਹ ਥੋੜਾ ਜਿਹਾ ਗਾਡਰ ਵੱਡਾ ਹੋ ਗਿਆ, ਹੁਣ ਕਹਿੰਦੇ ਕੱਟ ਕੇ ਜਾਓ। ਹੁਣ ਗਾਡਰ ਕੱਟ ਕੇ ਆਉਣਗੇ, ਉਦੋਂ ਬਾਅਦ ਚੋਂ ਜਾਣਾ ਅੱਡੇ ਤੇ ਕੰਮ ਕਰਨ। ਵੀ ਮੇਰਾ ਪੈਨ ਕਾਰਡ ਆ ਗਿਆ ਹੁਣ, ਹਫਤਾ ਤਾਂ ਹੋ ਹੀ ਗਿਆ ਉਹਨੂੰ ਅਪਲਾਈ ਕੀਤਿਆਂ ਨੂੰ। ਹੁਣ ਮੈਂ ਚੱਲਿਆ ਸੀ ਦੁੱਧ ਲੈਣ ਤੇ ਰਣਜੀਤ ਗਿਆ ਹੋਇਆ ਸਾਦਕ ਆਪਦੇ ਦੋਸਤ ਦੇ ਨਾਲ, ਉਹ ਟਰੈਕਟਰ ਦੀ ਬੇਸ ਜੀ ਲੈ ਕੇ, ਉਹਨਾਂ ਨੇ ਸਹੀ ਕਰਨੀ ਆ ਤੇ ਨਵੀਂ ਬਣਾਉਣੀ ਆ ਇੱਥੇ। ਤੇ ਹੁਣ ਦੁੱਧ ਲੈ ਕੇ ਆਉਣਾ ਤੇ ਇੱਕ ਸਰੋਂ ਦਾ ਤੇਲ। ਮੰਮਾ ਅੱਜ ਕਰੇਲੇ ਬਣਾਉਣ ਲੱਗੀ, ਕਰੇਲੇ। ਬੜੇ ਚਿਰਾਂ ਬਾਅਦ ਕਰੇਲੇ ਬਣ ਰਹੇ ਜੀ ਸਾਡੇ ਘਰੇ। ਹੈ ਮੰਮੀ, ਕਿਹੋ ਜਿਹੇ ਬਣਾਏਂਗੀ?
ਮੇਰੀ ਮੰਮਾ ਕਰੇਲੇ ਭਿੰਡੀਆਂ ਬਹੁਤ ਸਵਾਦ ਬਣਾਉਂਦੀ ਆ। ਹੋਰ ਗੱਲਾਂ ਦੀਆਂ ਗੱਲਾਂ। ਕਿਆ ਘਰੇ ਇਕੱਲਾ ਤੇਲ ਲੈ ਕੇ, ਕਿਉਂਕਿ ਦੂਸਰਾ ਨਹੀਂ ਸੀ ਹੈਗਾ ਗਾ, ਸਰੋਂ ਦਾ ਤੇਲ ਹੀ ਇਕੱਲਾ ਲਿਆਂਦਾ ਵਾ, ਦੁੱਧ ਹਾਲੇ ਆਇਆ ਨਹੀਂ ਸੀ ਉਹਨਾਂ ਦੀ ਡੇਅਰੀ ਤੇ, ਇਸੇ ਕਰਕੇ ਮੈਂ ਇਕੱਲਾ ਸਰੋਂ ਦਾ ਤੇਲ ਲੈ ਕੇ ਆਇਆ ਵਾਂ। ਤੇ ਹੁਣ ਮੈਂ ਫੇਰ ਅੱਡੇ ਤੇ ਜਾਊਂਗਾ ਤੇ ਦੁੱਧ ਲੈ ਕੇ ਆਉਣਾ ਵਾ, ਹੁਣ ਤੁਰ ਕੇ ਜਾਣਾ ਪੈਣਾ। ਹੁਣ ਮੈਂ ਜੀ ਆ ਗਿਆ ਆ ਦੁੱਧ ਘਰੇ ਲੈ ਕੇ, ਤੇ ਹੁਣ ਰਣਜੀਤ ਨਹਾਉਂਦਾ ਗਾ, ਫਿਰ ਉੱਥੇ ਜਾਣਾ ਵਾ, ਵੈਸੇ ਹੀ ਯਾਨੀ ਕਿ ਸੇਠ ਦੀ ਦੁਕਾਨ ਤੇ ਜਾਣਾ ਵਾ, ਵੈਸੇ ਹੀ ਜਾਣਾ ਬੈਠਣ 2 ਮਿੰਟ ਵਾਸਤੇ। ਮੈਂ ਤੇ ਰਣਜੀਤ ਦੁਕਾਨ ਤੋਂ ਵਾਪਸ ਆ ਗਿਆ। ਹੁਣ ਮੇਰੀ ਮੰਮਾ ਪਕਾਊਗੀ ਰੋਟੀ, ਕਰੇਲਿਆਂ ਨਾਲ ਰੋਟੀ ਖਾਣੀ ਅੱਜ ਮੈਂ। ਤੇ ਮੰਮਾ ਮੇਰੀ ਦਾ ਸੂਟ ਵੇਖੋ ਜੀ ਕਿੰਨਾ ਪੁਰਾਣਾ, ਪਤਾ ਨਹੀਂ ਕਿੰਨੇ ਇਹ ਸੂਟ ਦੇ ਨਾਲ ਕਿੰਨੇ ਵਿਆਹ ਅਟੈਂਡ ਕੀਤੇ। ਮੰਮੀ, ਕਿੰਨੇ ਵਿਆਹ ਅਟੈਂਡ ਕੀਤੇ ਆ?
ਸੱਤ ਅੱਠ ਤਾਂ ਕੀਤੇ ਸੀ।
ਕਿੰਨੇ ਸਾਲ ਹੋ ਗਏ ਸੂਟ ਨੂੰ?
8 ਸਾਲ ਹੋ ਚਲੇ, 7 ਅੱਠ।
8 ਸਾਲ ਹੋ ਚੱਲੇ, ਹਾਲੇ ਤੱਕ ਪਾਈ ਫਿਰਦੀ ਹੈ। ਤੇ ਇਹੋ ਹੀ ਸੂਟ ਹਰ ਇੱਕ ਦੇ ਵਿਆਹ ਤੇ, ਇਹੋ ਹੀ ਸੂਟ ਹਰ ਇੱਕ ਦੇ ਫੰਕਸ਼ਨ ਤੇ, ਇਹੋ ਹੀ ਸੂਟ ਜੇ ਖੁਸ਼ੀ ਦਾ ਭੋਗ ਆ ਉੱਥੇ ਜਾਂਦੀ, ਗਮੀ ਦੇ ਭੋਗ ਤੇ ਸਿੰਪਲ ਸੂਟ ਪਾ ਕੇ ਜਾਂਦੀ। ਇੱਕੋ ਸੂਟ ਪਤਾ ਨਹੀਂ ਕਿੱਥੇ ਕਿੱਥੇ। ਜੇ ਵੀਡੀਓ ਵਧੀਆ ਲੱਗੀ ਹੋਈ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਆਪ ਜੀ ਦਾ ਧੰਨਵਾਦ।